ਸਕਣ। ਤੇ ਜਿਹੜਾ ਚਿੱਟੇ ਦਾ ਇਹ ਬੂਟਾ ਲਾਇਆ ਆ, ਇਹ ਬੂਟਾ ਜਦੋਂ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ, akali dal ਦੀ ਸਰਕਾਰ ਤੋਂ ਪਹਿਲਾਂ ਆਪਾਂ ਕਦੀ ਚਿੱਟੇ ਦਾ, ਹੈਰੋਇਨ, ਸਮੈਕ ਦਾ, ਇਹਨਾਂ ਮਾਰੂ ਨਸ਼ਿਆਂ ਦਾ ਕਦੀ ਨਾਂ ਨਹੀਂ ਸੁਣਿਆ। ਉੱਨੀ ਸੌ ਸਤਾਨਵੇਂ ਦੇ ਵਿੱਚ akali dal ਦੀ ਸਰਕਾਰ ਆਈ, ਅਕਾਲੀਆਂ ਨੇ ਚਿੱਟੇ ਦਾ, ਸਮੈਕ ਦਾ, ਹੈਰੋਇਨ ਦਾ ਨਸ਼ਾ ਲਿਆਂਦਾ। ਉਹਦੇ ਬਾਅਦ ਕਾਂਗਰਸ ਆਈ, ਕਾਂਗਰਸੀਆਂ ਨੇ ਉਹ ਚਿੱਟੇ ਦੇ ਨਸ਼ੇ ਨੂੰ, ਹੈਰੋਇਨ, ਸਮੈਕ ਨੂੰ ਪਾਣੀ ਪਾਇਆ, ਉਸ ਬੂਟੇ ਨੂੰ ਸਿੰਜਿਆ, ਉਹ ਬੂਟਾ ਵੱਡਾ ਹੋਇਆ। ਸਾਡੇ Punjab 'ਚ ਨਸ਼ਾ ਆਇਆ ਏ, ਮੁੜ ਕੇ ਸਾਡੇ ਇਲਾਕੇ 'ਚ, ਗਲੀ ਮੁਹੱਲੇ 'ਚ ਹੈਰੋਇਨ, ਸਮੈਕ, ਚਿੱਟੇ ਨੇ ਆਪਦੇ ਪੈਰ ਪਸਾਰੇ। ਤੇ ਸਾਧ ਸੰਗਤ, ਪੁਰਾਣੀਆਂ ਸਰਕਾਰਾਂ ਦੇ ਵੇਲੇ ਭਾਵੇਂ ਕੋਈ ਪਿੰਡ ਦਾ ਸਰਪੰਚ ਹੋਣਾ, ਭਾਵੇਂ ਕੋਈ ਚੇਅਰਮੈਨ ਤੇ ਭਾਵੇਂ ਕੋਈ ਵੀ ਆਗੂ, ਜੇ ਕੋਈ ਨਸ਼ੇ ਦਾ ਤਸਕਰ ਫੜਿਆ ਜਾਣਾ ਨਾ, ਉਹਦੇ ਪਿੱਛੇ ਪਿੰਡ ਦੇ ਮੋਹਤਬਰਾਂ ਨੇ ਥਾਣੇ ਜਾਣਾ। ਜਾਂਦੇ ਰਹਿਣਾ ਭਾਊ ਜੀ ਥਾਣੇ ਮੋਹਤਬਰ ਅਕਾਲੀਆਂ ਕਾਂਗਰਸੀਆਂ ਦੇ। ਤੇ ਸਾਧ ਸੰਗਤ, ਸਵਾ ਤਿੰਨ ਸਾਲ ਹੋ ਗਿਆ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਨਾ ਕਿਸੇ ਸਾਡੇ ਵੋਟਰ ਸਪੋਰਟਰ ਨੇ, ਨਾ ਕਿਸੇ ਸਾਡੇ ਚੇਅਰਮੈਨ, ਨਾ ਸਰਪੰਚ ਤੇ ਨਾ ਸਾਡੇ ਕਿਸੇ ਐਮਐਲਏ ਮੰਤਰੀ ਨੇ ਕਿਸੇ ਤਸਕਰ ਦੇ ਪਿੱਛੇ ਐਸਐਚਓ, ਡੀਐਸਪੀ ਜਾਂ ਐਸਐਸਪੀ ਦਫ਼ਤਰ ਕਿਸੇ ਨੇ ਪਹੁੰਚ ਨਹੀਂ ਕੀਤੀ।